ਸਾਡੇ ਅਸੀਂ ਜ਼ਮੀਨ ਲਈ ਸੀ ਇੱਥੇ 10 ਕਿੱਲੇ। ਜਦ ਅਸੀਂ ਆਪਦਾ ਉਹ ਜ਼ਮੀਨ 'ਚ ਗਏ ਤਾਂ ਉਹ ਕਿਤੇ ਕੋਈ ਹੋਰ ਹੀ ਵਾਹ ਰਿਹਾ ਸੀ।
ਪੈਸੇ ਦੇ ਲਈ ਪੈਸੇ ਕਿੰਨੇ ਲਏ ਗਏ ਤੁਹਾਡੇ?
1.75 ਕਰੋੜ ਲਏ।
ਇਹਨੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ ਕੇ ਜ਼ਮੀਨ ਲਈ ਸੀ, ਦਿਖਾਈ ਹੋਰ, ਤੇ ਜਿਹੜੀ ਜ਼ਮੀਨ ਦਾ ਸੌਦਾ ਹੈ ਉਹ ਹੋਰ, ਤੇ ਜਿਹੜੀ ਰਜਿਸਟਰੀ ਹੈ ਉਹ ਹੋਰ। ਪਟਵਾਰੀ, ਤਹਿਸੀਲਦਾਰ ਜਿਨ੍ਹਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਯੂਨੀਅਨ, ਕੀ ਮਾਮਲਾ ਹੈ?
ਸੋ ਬਲਦੇਵ ਸਿੰਘ ਸੰਦੋਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ, ਜ਼ਿਲ੍ਹਾ ਬਠਿੰਡਾ ਦੇ ਪ੍ਰਧਾਨ।
ਕੀ ਮਾਮਲਾ ਸਰ, ਕੀ
ਸੋ ਮਾਮਲਾ ਇਹ ਹੈਗਾ ਕਿ ਇੱਕ ਇਹ ਸਾਡਾ ਭਰਾ ਹੈ ਜਿਹੜਾ ਲੁਧਿਆਣੇ ਜ਼ਿਲ੍ਹੇ ਨਾਲ ਸੰਬੰਧਿਤ ਹੈ। ਇਹਨੇ ਆਪਣੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਆ ਕੇ ਜ਼ਮੀਨ ਲਈ ਸੀ। ਸੋ ਜ਼ਮੀਨ ਹੈ ਜਿਹੜੀ ਇਹਨੂੰ ਦਿਖਾਈ ਹੋਰ, ਤੇ ਜਿਹੜੀ ਜ਼ਮੀਨ ਦਾ ਸੌਦਾ ਹੈ ਉਹ ਹੋਰ, ਤੇ ਜਿਹੜੀ ਰਜਿਸਟਰੀ ਹੈ ਉਹ ਹੋਰ।
ਫਰਾਡ ਹੋਇਆ?
ਪੂਰਾ ਫਰਾਡ ਹੋਇਆ, ਲਗਭਗ 12 ਕਿੱਲੇ। ਸੋ ਅਸੀਂ ਅੱਜ ਐਸਐਸਬੀ ਨੂੰ ਮਿਲਣ ਆਏ ਸੀਗੇ। ਸੋ ਐਸਐਸਬੀ ਨੇ ਵਿਸ਼ਵਾਸ ਦਿਵਾਇਆ ਕਿ ਕੱਲ ਨੂੰ ਕ੍ਰਾਈਮ ਜਿਹੜੀ ਬ੍ਰਾਂਚ ਦੀ ਅਸੀਂ ਮੀਟਿੰਗ ਕਰਨੀ ਹੈਗੀ, ਉਸ ਮੀਟਿੰਗ ਦੇ ਵਿੱਚ ਇਹ ਜਿਹੜਾ ਮਸਲਾ ਹੈ, ਜਿਹੜੀ ਫਾਈਲ ਹੈ ਉਹ ਮੰਗਾ ਲਈ ਹੈ, ਤੇ ਜੋ ਫਰਾਡ ਦੇ ਵਿੱਚ ਜੋ ਵੀ ਦੋਸ਼ੀ ਹੋਣਗੇ, ਜੋ ਤੁਹਾਨੂੰ ਇਨਸਾਫ ਦਿਵਾਵਾਂਗੇ, ਤੇ ਜਿਹੜਿਆਂ ਨੇ ਗਲਤ ਕੀਤਾ ਉਹਨਾਂ ਦੇ ਖਿਲਾਫ ਜਿਹੜਾ ਪਰਚਾ ਪਹਿਲਾਂ ਹੀ ਦਰਜ ਹੈ।
ਕਿਹੜੇ ਪਿੰਡ ਦਾ ਮਾਮਲਾ ਹੈਗਾ ਜੀ? ਕਿਹੜੇ ਪਿੰਡ ਦੀ ਜ਼ਮੀਨ ਸੀ?
ਇਹ ਜ਼ਮੀਨ ਤਾਂ ਹੈਗੀ ਆ ਸਲਾਦਪੁਰੇ ਦੀ, ਪਰ ਥਾਣਾ ਜਿਹੜਾ ਫੂਲ ਹੈ ਜਿਹਦੇ ਵਿੱਚ ਪਰਚਾ ਦਰਜ ਹੋਇਆ। ਸੋ ਇਹ ਬੰਦਾ ਜਿਹੜਾ ਲੁਧਿਆਣੇ ਜ਼ਿਲ੍ਹੇ ਦਾ ਹੈ।
ਅਧਿਕਾਰੀ ਵੀ ਹੈ ਇਹਦੇ ਵਿੱਚ ਕਿਸੇ ਗੱਲ ਦੀ?
ਅਧਿਕਾਰੀ ਹੈ ਜਿਹੜੇ ਮਤਲਬ ਇਹਦੇ ਚ ਪਟਵਾਰੀ, ਤਹਿਸੀਲਦਾਰ ਜਿਨ੍ਹਾਂ ਦੀ ਮਿਲੀ ਭੁਗਤ ਦੇ ਨਾਲ ਇਹ ਸਾਰਾ ਕੁਝ ਹੋਇਆ ਹੈ। ਜਿਹੜੇ ਬੰਦਿਆਂ ਨੇ ਫਰਾਡ ਕੀਤਾ ਹੈ, ਉਹਨਾਂ ਨਾਲ ਮਿਲ ਕੇ ਜਿਹੜੀ ਰਜਿਸਟਰੀ ਹੋਈ, ਮਿਲ ਕੇ ਜਿਹੜਾ ਤਹਿਸੀਲਦਾਰ ਨੇ ਤੇ ਪਟਵਾਰੀ ਨੇ ਇਸ ਨੂੰ ਉਹ ਜਿਹੜਾ
ਕਿੰਨੇ ਕੁ ਲੱਖ ਦੀ ਜੀ ਆਪਾਂ?
ਲਗਭਗ ਜੇ ਲੱਖਾਂ ਦੀ ਗੱਲ ਕਰੀਏ ਤਾਂ ਕਰੋੜਾਂ 'ਚ ਹੈ। 12 ਏਕੜ ਹੈ। ਅੱਜ ਜੇ 12 ਏਕੜ ਦੀ ਗੱਲ ਕਰੀਏ ਆਪਣੇ ਆਪ ਆਪਣੇ ਜ਼ਿਲ੍ਹੇ ਦੇ ਵਿੱਚ ਮੇਰਾ ਖਿਆਲ ਹੈਗਾ 25 ਲੱਖ ਤੋਂ ਘੱਟ ਕੋਈ ਇੱਕ ਮਤਲਬ ਕੀਮਤ ਨਹੀਂ ਹੈਗੀ। ਤਾਂ ਹੁਣ ਜੇ ਆਪਾਂ 12 ਕਿੱਲਿਆਂ ਦੀ ਗੱਲ ਕਰੀਏ ਤਾਂ ਬਾਹਲੇ ਪੈਸਿਆਂ ਦੀ ਬਣਦੀ ਹੈਗੀ। ਸੋ ਇਸ ਕਰਕੇ ਇਹ ਭਟਕਦੇ ਫਿਰਦੇ ਨੇ ਵਿਚਾਰੇ, ਜਿਹੜੇ ਰੋਟੀ ਤੋਂ ਮੁਹਤਾਜ ਹੋ ਗਏ। ਜਿਨ੍ਹਾਂ ਨੇ 12 ਕਿੱਲੇ ਪੈਲੀ ਲਈ ਹੋਵੇ ਤੇ ਉਹ ਅੱਜ ਰੋਟੀ ਤੋਂ ਮੁਹਤਾਜ ਹੋਵੇ, ਤੇ ਇੱਥੇ ਉਹਨਾਂ ਜਿਹੜਾ ਸਿਸਟਮ ਹੈ।
ਮੰਗ ਕੀ ਕਰਦੇ ਹੋ ਤੁਸੀਂ ਉਹਨਾਂ ਬਾਰੇ ਗ੍ਰਿਫਤਾਰੀ?
ਅਸੀਂ ਮੰਗ ਕਰਦੇ ਹਾਂ ਕਿ ਇਸ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਏਜੰਟ, ਜਿਹੜੇ ਇੱਥੋਂ ਦੇ ਅਧਿਕਾਰੀ, ਅਫਸਰ ਭ੍ਰਿਸ਼ਟ ਹੈ, ਉਹਨਾਂ ਦੇ ਖਿਲਾਫ ਪੰਜਾਬ ਸਰਕਾਰ, ਇੱਥੋਂ ਦਾ ਪ੍ਰਸ਼ਾਸਨ ਬਣਦੀ ਕਾਰਵਾਈ ਕਰੇ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਸਾਡੀ ਮੰਗ ਇਹ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਕੀ ਮਾਮਲਾ?
ਰਣਜੀਤ ਸਿੰਘ ਗਰੇਵਾਲ ਜੀ।
ਕੀ ਮਾਮਲਾ ਹੈ?
ਸਾਡੇ ਅਸੀਂ ਜ਼ਮੀਨ ਲਈ ਸੀ ਇੱਥੇ 10 ਕਿੱਲੇ ਤੇ ਉਹਦੇ 'ਚ ਇਹਨਾਂ ਨੇ ਜੀ ਸਾਨੂੰ ਦਿਖਾਈ ਕੋਈ ਹੋਰ ਆ ਤੇ ਇੱਕ ਸਾਲ ਦਾ ਸਾਨੂੰ ਮਾਮਲਾ ਵੀ ਦੇ ਗਏ ਆ। ਤੇ ਉਦੋਂ ਬਾਅਦ ਜਦੋਂ ਅਸੀਂ ਇਹਨਾਂ ਤੋਂ ਮੰਗਣ ਆਏ ਆ ਤੇ ਇਹਨਾਂ ਨੇ ਜਾਣੀ ਸਾਨੂੰ ਟਾਲ ਟਮਾਲਾ ਕੀਤਾ ਤੇ ਜਦ ਅਸੀਂ ਆਪਦਾ ਉਹ ਜ਼ਮੀਨ 'ਚ ਗਏ ਤਾਂ ਉਹ ਕਿਤੇ ਕੋਈ ਹੋਰ ਹੀ ਬਾਹਰ ਆ ਸੀ। ਉਹਨਾਂ ਪੁੱਛਿਆ, ਉਹ ਕਹਿੰਦੇ ਵੀ ਇਹ ਤਾਂ ਸਾਡੀ ਜ਼ਮੀਨ ਆ ਤੇ ਇਸ ਕਰਕੇ ਦਿਖਾਈ ਜਿਹੜੀ ਸੀ ਅਸੀਂ ਉੱਥੇ ਗਏ ਆ, ਸਾਡੇ ਨਾਲ ਇਹ ਫਰਾਡ ਹੋਇਆ ਉੱਥੇ।
ਪੈਸੇ ਦੇ ਲਈ ਪੈਸੇ ਕਿੰਨੇ ਲਏ ਗਏ ਤੁਹਾਡੇ?
1.75 ਕਰੋੜ ਲਏ।
ਉਹਨਾਂ ਦੇ?
ਹਾਂਜੀ, ਉਸ ਟਾਈਮ 2021 ਚ।
ਪਰਚਾ ਹੋਇਆ ਜੀ ਹੁਣ?
ਪਰਚਾ ਹੋ ਗਿਆ ਪਰ ਇਹਨਾਂ ਨੇ ਕੋਈ ਫੜਿਆ ਨਹੀਂਗਾ। ਇੱਕ ਹੀ ਬੰਦਾ ਸੀ, ਉਹ ਵੀ ਅਸੀਂ ਆਪ ਫੜਾਇਆ। ਬਾਕੀ ਫੂਲ ਵਾਲੇ ਥਾਣੇ ਵਾਲਿਆਂ ਨੇ ਕੁਛ ਨਹੀਂ ਕੀਤਾ ਤੇ ਘੱਟੋ ਘੱਟ ਨਹੀਂ 100 ਗੇੜਾ ਮੈਂ ਉੱਥੇ ਮਾਰਤਾ ਹੋਊਗਾ।
ਅੱਜ ਐਸਐਸਪੀ ਸਾਹਿਬ ਨੂੰ ਮਿਲੇ, ਕੀ ਮੰਗ ਕੀਤੀ ਸੀ?
ਐਸਐਸਪੀ ਨੂੰ ਇਹੀ ਕਿਹਾ ਵੀ ਜਿਹੜੇ ਬੰਦੇ ਹੁਣ ਉਹਨਾਂ ਨੇ ਡੀਲਰਾਂ ਤੇ ਪਰਚਾ ਕਰਤਾ ਤੇ ਜਿਹੜੇ ਬਜ਼ੁਰਗ ਆ ਉਹਨਾਂ ਤੇ, ਉਹਨਾਂ ਚੋਂ ਇੱਕ ਬਜ਼ੁਰਗ ਤਾਂ ਮਰ ਗਿਆ ਤੇ ਇੱਕ ਆ ਨਾ ਕਿ ਉਹ ਬਜ਼ੁਰਗ ਉੱਥੇ ਪੈਲੀ ਚ ਆਏ ਆ। ਸਾਨੂੰ ਉਹਨਾਂ ਦੇ ਲੜਕਿਆਂ ਨੇ ਦਿਖਾਇਆ, ਲੜਕਿਆਂ ਦੇ ਨਾਂ ਫੂਲ ਦਾ ਡੀਐਸਪੀ ਰੀਡਰ, ਉਹ ਕਹਿੰਦਾ ਵੀ ਅਸੀਂ ਪਾ ਹੀ ਨਹੀਂ ਸਕਦੇ ਤੇ ਪਤਾ ਨਹੀਂ ਵਜ੍ਹਾ ਕੀ ਹੈ ਉਹਨਾਂ ਨੂੰ।
ਅਧਿਕਾਰੀ ਵੀ ਹੈ ਵਿੱਚ ਇਹਦੇ?
ਹੈ ਜੀ?
ਅਧਿਕਾਰੀ ਵਿੱਚ ਹੈਗੇ?
ਅਧਿਕਾਰੀ ਤਹਿਸੀਲਦਾਰ ਤੇ ਪਟਵਾਰੀ ਦੋਨੇ ਮਿਲੇ ਹੋਏ ਆ ਇਹ ਚੀਜ਼ 'ਚ।
ਕੀ ਮੰਗ ਕਰਦੇ ਹੋ?
ਅਸੀਂ ਇਨਸਾਫ ਚਾਹੀਦਾ ਵੀ ਸਾਨੂੰ ਜਿਹੜਾ ਵੀ ਸਾਡੇ ਜ਼ਮੀਨ ਆ ਉਹ ਵਾਪਸ ਹੋਣੀ ਚਾਹੀਦੀ ਆ।